ਸਾਡੇ ਸੂਬੇ ਨੂੰ ਪੁਲਿਸ ਸਟੇਟ ਬਣਾ ਦਿੱਤਾ ਹੈ। ਝੂਠੇ ਪੁਲਿਸ ਮੁਕਾਬਲੇ, ਪੁਲਿਸ ਦਾ ਤਸ਼ੱਦਦ, ਗੈਂਗਸਟਰਾਂ ਦੇ ਨੂੰ ਖਤਮ ਕਰਨ ਦੇ ਨਾਮ ਤੇ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਿਆ ਜਾ ਰਿਹਾ, ਸਾਡੇ ਨੌਜਵਾਨਾਂ ਤੇ ਤਸ਼ੱਦਦ। ਕੱਲ ਇੱਕ ਲੁਧਿਆਣੇ ਦਾ ਗੁਰਸਿੱਖ ਮੁੰਡਾ, ਉਹਨੂੰ ਸਿਰਫ ਮਾਮੂਲੀ ਜਿਹੀ ਉਹਦੀ ਕੋਈ ਕਸੂਰ ਹੋਣ ਕਰਕੇ ਪੁਲਿਸ ਵਾਲਿਆਂ ਨੇ ਉਹਦੇ ਨਹੁੰ ਨੋਚੇ, ਉਹਦੇ ਤੇ ਤਸ਼ੱਦਦ, ਥਰਡ ਡਿਗਰੀ ਟੌਰਚਰ ਕੀਤਾ। ਔਰ ਇਹ ਕੰਮ ਪਿਛਲੇ ਕਾਫੀ ਅਰਸੇ ਤੋਂ ਨਵਾਂ ਸ਼ੁਰੂ ਹੋਇਆ, ਇਸੇ ਲਈ ਮੈਂ ਇਸ ਨੂੰ ਨਾਮ ਦਿੱਤਾ ਇਹ ਪੁਲਿਸ ਰਾਜ ਆ। ਸਮਝੋ ਅੱਛੀ ਤਰ੍ਹਾਂ ਨਾਲ ਕਿ ਇੱਕ ਡੀਪ ਸਟੇਟ ਪਾਲਿਸੀ ਆ ਜੋ ਕੇਂਦਰ ਦੀ ਸਰਕਾਰ ਇੱਕ ਨੀਤੀ ਬਣੀ ਆ, ਅਣਲਿਖਤ, ਸਰਕਾਰ ਕੋਈ ਹੋਵੇ, ਘੱਟ ਗਿਣਤੀਆਂ ਦੇ ਸੂਬੇ ਜਿਵੇਂ ਪੰਜਾਬ ਹੈ, ਜੰਮੂ ਕਸ਼ਮੀਰ ਹੈ, ਕੇਰਲਾ ਤੇ ਸਾਊਥ ਇੰਡੀਆ ਦੇ ਸੂਬੇ, ਉਹਨਾਂ ਨੇ ਤੁਹਾਡੇ ਤੇ ਨਸਲਕੁਸ਼ੀ ਦਾ ਪ੍ਰੋਗਰਾਮ ਉਲੀਕਿਆ ਹੋਇਆ। ਪਹਿਲਾਂ ਅਸੀਂ ਇਹ ਸੰਤਾਪ ਅੱਸੀ ਤੇ ਨੱਬੇ ਦੇ ਦਹਾਕੇ 'ਚ ਹੰਢਾਇਆ, ਹੁਣ ਇਹ ਸੰਤਾਪ ਦੁਬਾਰਾ ਭਗਵੰਤ ਮਾਨ ਦੀ ਸ਼ਕਲ ਵਿੱਚ ਪੰਜਾਬ ਦੇ ਵਿੱਚ ਆ ਰਿਹਾ, ਕਿਉਂਕਿ ਇਹ ਲੋਕ ਨਾਸਤਿਕ ਨੇ ਮੇਰੇ ਵੀਰੋ। ਨਾ ਕੇਜਰੀਵਾਲ ਨੂੰ ਗੁਰੂ 'ਚ ਵਿਸ਼ਵਾਸ, ਨਾ ਭਗਵੰਤ ਮਾਨ ਨੂੰ ਗੁਰੂ 'ਚ ਵਿਸ਼ਵਾਸ। ਉਹਨਾਂ ਦੀਆਂ ਤਸਵੀਰਾਂ ਤੇ ਸ਼ਰਾਬ ਦੇ ਛਿੱਟੇ ਛਿੱਟੇ ਛਿੜਕਦੇ ਨੇ ਔਰ ਸਾਡੇ ਸਾਡੇ ਮਹਾਨ ਵਿਅਕਤੀਆਂ ਦੀਆਂ ਫੋਟੋਆਂ ਤੇ ਜਾ ਕੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ। ਤਿੰਨ ਸੌ ਅਠਾਈ ਸਰੂਪਾਂ ਤੇ ਐਫ ਆਈ ਆਰ ਤਾਂ ਦਰਜ ਕਰਤੀ ਕਿ ਕਿਸੇ ਤਰੀਕੇ ਨਾਲ ਸਿੱਖਾਂ ਦੀ ਜ਼ਖਮਾਂ ਤੇ ਮਰਹਮ ਲਾ ਸਕੀਏ, ਪਰੰਤੂ ਬੇਅਦਬੀਆਂ ਦਾ ਇਨਸਾਫ ਜਿਹੜਾ ਪਿਛਲੇ ਨੌਂ ਸਾਲ ਤੋਂ ਲਟਕ ਰਿਹਾ, ਉਹਦੇ ਬਾਰੇ ਅੱਜ ਤੱਕ ਬੋਕਰ ਪਾਰਟੀ ਦੇ ਮੂੰਹੋਂ ਕੁਝ ਨਹੀਂ ਨਿਕਲਿਆ। ਇਹੀ ਕੇਜਰੀਵਾਲ ਕਹਿੰਦਾ ਸੀ ਚੌਵੀਆਂ ਘੰਟਿਆਂ 'ਚ ਇਨਸਾਫ। ਇਹਨਾਂ ਦਾ ਕੁਲਤਾਰ ਸੰਧਵਾਂ ਸਪੀਕਰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਸਹੁੰ ਖਾਧੀ ਕਿ ਮੈਂ ਇਨਸਾਫ ਦਊਂਗਾ, ਲੇਕਿਨ ਉਹਦਾ ਇਨਸਾਫ ਨਹੀਂ ਦਿੱਤਾ। ਔਰ ਪ੍ਰਦੀਪ ਕਲੇਰ ਡੇਰਾ ਸੱਚਾ ਸੌਦਾ ਦਾ ਇੱਕ ਮੇਨ ਵਿਅਕਤੀ, ਉਹਨੇ ਅਦਾਲਤ ਵਿੱਚ ਮੰਨਿਆ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਉਹ ਸਾਰੀਆਂ ਡੇਰੇ ਦੇ ਸਾਧ ਦੇ ਕਹਿਣ ਤੇ ਹੋਈਆਂ। ਅੱਜ ਤੱਕ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਦਿਨ ਦਾ ਉਹਦਾ ਰਿਮਾਂਡ ਨਹੀਂ ਲਿਆ, ਕੋਈ ਪੁੱਛਗਿੱਛ ਨਹੀਂ ਕੀਤੀ। ਤੇ ਸਰੂਪਾਂ ਵੱਲ ਨੂੰ ਤੁਰ ਪਏ ਮੇਰੇ ਵੀਰੋ। ਮੌੜ ਬੰਬ ਬਲਾਸਟ ਜੋ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਹੋਇਆ, ਕੱਲ ਕੁਲਦੀਪ ਧਾਲੀਵਾਲ ਇਹਨਾਂ ਦਾ ਇੱਕ ਹੱਥ ਠੋਕਾ ਬਲਤੇਜ ਪੰਨੂ ਕਹਿ ਰਿਹਾ ਸੀਗਾ ਕਿ ਸਾਡੀ ਪਾਰਟੀ ਨੂੰ ਰੋਕਣ ਵਾਸਤੇ ਇਹ ਜਿਹੜਾ ਬਲਾਸਟ ਕਰਾਇਆ ਗਿਆ, ਜਿਹਦੇ ਚ ਅੱਠ ਨੌਂ ਨਿਰਦੋਸ਼ ਬੱਚੇ ਮਾਰੇ ਗਏ, ਤੁਹਾਨੂੰ ਕਿਸ ਨੇ ਰੋਕਿਆ ਸੀਗਾ ਪਿਛਲੇ ਚਾਰ ਸਾਲ ਤੋਂ ਕਿ ਤੁਸੀਂ ਮੌੜ ਬੰਬ ਬਲਾਸਟ ਦੀ ਤੁਸੀਂ ਤਹਿਕੀਕਾਤ ਕਰਾਓ? ਮੇਰੇ ਵੀਰੋ, ਨਾ ਇਹਨਾਂ ਨੂੰ ਪੰਜਾਬ ਨਾਲ ਪਿਆਰ ਆ, ਨਾ ਇਹਨਾਂ ਨੂੰ ਕਿਸਾਨੀ ਨਾਲ ਪਿਆਰ ਆ। ਤੁਹਾਡੇ ਕਿਸਾਨਾਂ ਦੇ ਅੰਦੋਲਨ ਨੂੰ ਖਨੌਰੀ ਤੇ ਸ਼ੰਭੂ ਚ ਖਦੇੜਿਆ, ਤੁਹਾਡੀਆਂ ਟਰਾਲੀਆਂ ਚੋਰੀਆਂ ਕੀਤੀਆਂ। ਅੱਜ ਇਹਨਾਂ ਦਾ ਪੰਜਾਬ ਦੇ ਵਿੱਚ ਕੀ ਨਾਮ ਹੈ, ਜ਼ਰਾ ਬੋਲ ਕੇ ਦੱਸੋ ਕਿ ਇਹਨਾਂ ਦਾ ਨਾਮ ਟਰਾਲੀ ਚੋਰ ਹੈ। ਮੇਰੇ ਵੀਰੋ, ਦੱਸੋ ਹੱਥ ਖੜੇ ਕਰਕੇ ਕਿ ਟਰਾਲੀ ਚੋਰ ਨੇ ਮੇਰੇ ਵੀਰੋ।
ਨਾ ਇਹਨਾਂ ਨੂੰ ਕੋਈ ਦਲਿਤਾਂ ਨਾਲ ਪਿਆਰ ਹੈ। ਇਸ ਲਈ ਮੇਰੇ ਵੀਰੋ, ਗੱਲਾਂ ਤਾਂ ਬਹੁਤ ਨੇ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ। ਇੱਕ ਸਿਰਫ ਗੱਲ ਕਹਿਣਾ ਚਾਹੁੰਦਾ ਕਿ ਪੁਨਰ ਸੁਰਜੀਤ ਅਕਾਲੀ ਦਲ, ਇਹਨਾਂ ਨੂੰ ਨੌਂ ਸਾਲ ਬਾਅਦ ਚੇਤੇ ਆਇਆ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਸੁਖਬੀਰ ਬਾਦਲ ਕੋਲੋਂ ਲੈਣਾ। ਇੱਥੇ ਤੁਹਾਡੇ ਇਲਾਕੇ ਦਾ ਇੱਕ ਅਕਾਲੀ ਆਗੂ ਪੁਨਰ ਸੁਰਜੀਤ ਨੌਂ ਸਾਲ ਬਾਅਦ, ਚਾਹੇ ਇਹਨਾਂ ਦਾ ਪ੍ਰਧਾਨ ਤੇ ਚਾਹੇ ਹੋਰ ਲੀਡਰ, ਇਹ ਸਾਰਾ ਇੱਕ ਕੋਝਾ ਮਜ਼ਾਕ ਆ। ਤੁਹਾਡੀ ਜ਼ਮੀਰ ਉਦਣ ਕਿਉਂ ਨਹੀਂ ਜਾਗੀ ਜਿੱਦਣ ਦੋ ਹਜ਼ਾਰ ਪੰਦਰਾਂ ਚ ਕੋਟਕਪੂਰੇ ਫਾਇਰਿੰਗ ਹੋਈ, ਬਹਿਬਲ ਚ ਬੰਦੇ ਮਰ ਗਏ? ਉਦਣ ਤੁਹਾਡੀ ਜ਼ਮੀਰ ਨਹੀਂ ਜਾਗੀ। ਅੱਜ ਤੁਸੀਂ ਬੀਜੇਪੀ ਦੇ ਇਸ਼ਾਰਿਆਂ ਤੇ ਖੇਡ ਕੇ ਤੇ ਸਾਡੇ ਪੰਜਾਬ ਨੂੰ ਜਜ਼ਬਾਤੀ ਕਰਕੇ ਲੋਕਾਂ ਨੂੰ, ਜਿਵੇਂ ਭਗਵੰਤ ਤੇ ਕੇਜਰੀਵਾਲ ਐਵੇਂ ਪੁਨਰ ਸੁਰਜੀਤ ਕਰ ਰਿਹਾ।